ਆਹ ਤੁਸੀਂ ਦੇਖ ਸਕਦੇ ਹੋ ਜੀ ਦਰਖਤ। ਦੱਸੋ ਇਸ ਦਰਖਤ ਦਾ ਨਾਮ ਕੀ ਹੈ? ਤੇ ਇਸ ਦੇ ਪੱਤੇ ਘੱਟ ਤੋਂ ਘੱਟ ਬਹੁਤ ਹੀ ਦਸ ਇੰਚ ਚੌੜੇ ਹੋਣਗੇ, ਦੇਖ ਸਕਦੇ ਹੋ ਤੁਸੀਂ, ਦਸ ਇੰਚ ਚੌੜੇ। ਲਓ, ਇਸ ਪੱਤੇ ਦੀ ਤੁਹਾਨੂੰ ਜੜ ਵੀ ਦਿਖਾ ਦਿੰਨੇ ਆ, ਇਸ ਦਰਖਤ ਦੀ ਤੁਹਾਨੂੰ ਜੜ ਵੀ ਦਿਖਾ ਦਿੰਨੇ ਆ। ਦੇਖ ਸਕਦੇ ਹੋ, ਪੱਤੇ ਦੇਖ ਲਓ ਪਹਿਲਾਂ ਕਿੰਨੇ ਕਿੰਨੇ ਚੌੜੇ ਨੇ। ਦੇਖੋ, ਘੱਟ ਤੋਂ ਘੱਟ ਦਸ ਬਾਰਾਂ ਇੰਚ ਚੌੜੇ ਹੋਣਗੇ। ਤੁਸੀਂ ਦੱਸੋ ਜੀ, ਕਮੈਂਟ ਕਰਿਓ, ਇਹ ਦਰਖਤ ਹੈ ਕਿੱਥੇ ਤੇ ਹੈ ਕਿਹੜਾ, ਕੀ ਨਾਮ ਹੈ ਇਸਦਾ? ਦੇਖਣ ਵਿੱਚ ਦੂਰੋਂ ਪਿੱਪਲ ਲੱਗਦਾ ਹੈ, ਲੇਕਿਨ ਪਿੱਪਲ ਨਹੀਂ ਹੈ। ਅੱਛੀ ਤਰ੍ਹਾਂ ਦੇਖ ਸਕਦੇ ਹੋ ਪੱਤੇ ਤੁਸੀਂ ਇੱਕ ਵਾਰ ਫੇਰ। ਦੇਖੋ ਕਿੰਨੇ ਕਿੰਨੇ ਚੌੜੇ ਪੱਤੇ ਨੇ ਇਹਨਾਂ ਦੇ, ਇਸ ਦਰਖਤ ਦੇ ਪੱਤੇ, ਲੰਮੀਆਂ ਟਾਹਣੀਆਂ। ਲਓ ਜੀ, ਜੜ ਇਸ ਦਰਖਤ ਦੀ ਇੱਕ ਵਾਰ ਫੇਰ ਦਿਖਾ ਦਿੰਨੇ ਆ। ਦੱਸਿਓ ਇਹ ਕਿਹੜਾ ਦਰਖਤ ਹੈ। ਦੇਖ ਸਕਦੇ ਹੋ, ਵੇਖੋ ਤੇ ਥੱਲੇ ਵੀ ਪੱਤੇ ਜਿਹੜੇ ਗਿਰੇ ਹੋਏ ਨੇ, ਡਿੱਗੇ ਹੋਏ ਨੇ, ਉਹ ਵੀ ਕਿੰਨੇ ਕਿੰਨੇ ਚੌੜੇ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਦਰਖਤ ਦੀਆਂ। ਇਸ ਦਰਖਤ ਦਾ ਨਾਮ ਦੱਸਿਓ ਤੇ ਹੈ ਕਿਹੜੀ ਜਗ੍ਹਾ ਤੇ, ਇਹ ਵੀ ਦੱਸ ਦਿਓ। ਇਹ ਲੱਗਿਆ ਬਠਿੰਡੇ ਦੇ ਵਿੱਚ ਹੀ ਹੈ।